ਆ ਨਾ ਯਾਰ ਆਪਣੇ ਕੋਲੇ ਕਬੂਤਰ ਆਇਆ, ਇੱਕ ਦੋ ਦਿਨ ਹੋ ਗਏ ਹਨਾ ਡੈਡੀ? ਤੇ ਪਰਸੋਂ ਆਇਆ ਇਹ।
ਪਰਸੋਂ ਆਇਆ। ਹੂੰ।
ਕੀ ਹੋ ਕੀ ਹੋ ਕੀ ਗਿਆ ਇਹਨੂੰ?
ਇਹਦੇ ਨਾਲ ਲੱਤ ਕੱਟੀ ਹੋਈ ਸੀ ਵਿਚਾਰੇ ਦੀ।
ਅੱਛਾ।
ਲੱਤ ਕੱਟੀ ਹੋਈ ਸੀ ਤੇ ਇਹ ਕੋਠੇ ਤੇ ਨਾ ਆ ਕੇ ਆਪਣੇ ਕਬੂਤਰਾਂ ਦੇ ਵਿੱਚ ਚੋਗਾ ਚੁਗਣ ਲੱਗ ਗਿਆ।
ਠੀਕ ਆ।
ਲੱਤ ਕੱਟੀ ਹੋਈ, ਚੋਗਾ ਚੁਗਣ ਲੱਗ ਗਿਆ। ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਇੱਕ ਲੱਤ ਆ ਤੇ ਇੱਕ ਲੱਤ ਚੋਂ ਖੂਨ ਨਿਕਲੀ ਜਾਂਦਾ ਇਹਦੇ।
ਹਾਂ।
ਤੇ ਲੱਤ ਜਾਂ ਤਾਂ ਇਹਦੀ ਪੁੱਤ ਕਿਸੇ, ਚਲੋ ਹੁਣ ਤਾਂ ਪਤੰਗ ਨਹੀਂ, ਪਤੰਗਾਂ ਕਈ ਵਾਰੀ ਡੋਰ 'ਚ ਲੱਗ ਜਾਂਦੀ ਹੈ, ਜਾਂ ਕਿਸੇ ਤਾਰ 'ਚ ਫਸ ਗਈ, ਜਾਂ ਕਿਸੇ ਬਿੱਲੀ ਨੇ ਫੜ ਕੇ ਖਿੱਚ ਲਈ।
ਹੂੰ। ਹਾਂ।
ਪਤਾ ਨਹੀਂ, ਚਲੋ ਰੱਬ ਜਾਣਦਾ, ਇਹ ਤਾਂ ਇਹਨੂੰ ਪਤਾ ਵਿਚਾਰੇ ਨੂੰ ਕੀ ਹੋਇਆ ਇਹਦੇ ਨਾਲ, ਹਨਾ।
ਹੂੰ।
ਤੇ ਮੈਂ ਉੱਥੋਂ ਇਹਨੂੰ ਚੱਕਿਆ ਤੇ ਆ ਫੜ ਲਿਆ। ਫੜ ਕੇ ਤੇ ਹੁਣ ਦੋ ਦਿਨ ਹੋ ਗਏ ਇਹਦੇ ਪੱਟੀ ਕਰਦਿਆਂ ਨੂੰ।
ਅੱਛਾ, ਲੱਤ ਲੱਤ ਖਰਾਬ?
ਤੇ ਇਹਦੇ ਲੱਤ ਹੈ ਹੀ ਨਹੀਂ ਪੁੱਤ ਇੱਕ, ਆਹ ਇੱਕ ਲੱਤ ਹੈਗੀ ਆ, ਇੱਥੋਂ ਮੁੱਢੋਂ ਆਦੇ ਕੱਟੀ ਹੋਈ ਆ ਲੱਤ ਲੈ।
ਅੱਛਾ।
ਹਾਂ, ਇਹਨੂੰ ਹੁਣ ਆਪਾਂ ਵਿਚਾਰੇ ਨੂੰ ਇਹਨੂੰ ਠੀਕ ਕਰਦੇ ਆ। ਜਿੰਨੇ ਦਿਨ ਠੀਕ ਹੋਏ ਹੁੰਦਾ, ਜਦੋਂ ਠੀਕ ਜਮਾ ਹੋ ਗਿਆ, ਫਿਰ ਇਹਨੂੰ ਆਪਾਂ ਵਿਚਾਰੇ ਨੂੰ ਛੱਡ ਦਾਂਗੇ, ਹਨਾ।
ਹੂੰ।
ਉਹਨੇ ਦਿਨ ਆਪਾਂ ਇਹਦਾ ਇਲਾਜ ਕਰਦੇ ਆ।
ਹਾਂ,
ਦਵਾਈਆਂ ਦਵਾਈਆਂ ਮੈਂ ਲਿਆਂਦੀਆਂ ਮੈਡੀਕਲ ਤੋਂ। ਆਹ ਦੇ ਮੁੱਢੋਂ ਆ ਹੁਣ ਜ਼ਖਮ ਸੁੱਕ ਚੱਲਿਆ ਇਹਦਾ, ਤੇ ਪਰਸੋਂ ਤਾਂ ਜਮਾਂ ਹੀ ਖੂਨ ਨਿਕਲੀ ਜਾਂਦਾ ਸੀ ਵਿੱਚੋਂ ਇਹਦੇ ਜਮਾਂ।
ਸਹੀ ਆ। ਹੂੰ। ਨਹੀਂ, ਜੇ ਹਿਸਾਬ ਨਾਲ ਹੋਰ ਕਬੂਤਰਾਂ ਨਾਲੋਂ ਰੰਗ ਰੂਪ ਇੰਨਾ ਚੰਗਾ ਇਹਦਾ ਹਨਾ।
ਹੂੰ, ਆ ਦੇਖ ਤਾਂ ਹੀ ਕਿੰਨਾ ਸੋਹਣਾ ਕਬੂਤਰ ਸੀ ਲੈ।
ਹਾਂ, ਸੋਹਣਾ ਯਾਰ ਕਿੰਨਾ ਕਬੂਤਰ ਆ।
ਹਾਂ, ਆ ਦੇਖ ਲੈ, ਰੱਤਾ ਕਹਿੰਦੇ ਰੱਤਾ ਇਹਨੂੰ।
ਹੂੰ।
ਆਹ ਤੇ ਹੁਣ ਹੂੰ
ਬਾਕੀ ਊਂ ਵੀ ਹੁਣ ਜਿਵੇਂ ਗਰਮੀਆਂ ਆ ਗਈਆਂ ਯਾਰ, ਆਪਾਂ ਨੂੰ ਮਾੜਾ ਮੋਟਾ ਆਪ ਨੂੰ ਚਾਹੀਦਾ ਜਿੰਨਾ ਆਪਾਂ ਕਰ ਸਕਦੇ। ਮੇਰੇ ਵਰਗਾ ਬੰਦਾ ਜਾ ਕੇ ਕੋਠੇ ਤੇ ਪਾਣੀ ਤਾਂ ਰੱਖ ਹੀ ਸਕਦਾ ਕੂੰਡੇ 'ਚ ਪਾ ਕੇ।
ਹਾਂ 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 ਗਰਮੀਆਂ ਵੀਰੇ ਵੱਧ ਤੋਂ ਵੱਧ ਪਾਣੀ ਰੱਖੋ ਕੋਠੇ ਦੇ ਉੱਤੇ, ਪੰਛੀਆਂ ਦੀ ਸੇਵਾ ਸੰਭਾਲ ਕਰੋ।
ਹਾਂ।
ਕੋਈ ਜ਼ਖਮੀ ਪੰਛੀ ਮਿਲਦਾ ਤਾਂ ਉਹਦਾ ਇਲਾਜ ਕਰੋ। ਜੇ ਇਲਾਜ ਨਹੀਂ ਹੁੰਦਾ ਤਾਂ ਬਹੁਤ ਜਗ੍ਹਾ 'ਤੇ ਸੰਸਥਾ ਬਣੀਆਂ ਜਿੱਥੇ ਪੰਛੀਆਂ ਦੇ ਇਲਾਜ ਹੁੰਦੇ, ਉੱਥੇ ਛੱਡੋ ਪੰਛੀਆਂ ਨੂੰ।
ਹੂੰ। ਰੈਸਕਿਊ ਕੀਤੇ ਜਾਂਦੇ ਆ।
ਰੈਸਕਿਊ ਰੈਸਕਿਊ ਕੀਤੇ ਜਾਂਦੇ ਆ, ਹਨਾ। ਆਹ ਤੇ ਹੁਣ ਆਪਾਂ ਇਹਦਾ ਉਨੇ ਦਿਨ ਇਲਾਜ ਕਰਾਂਗੇ, ਜਿੱਦਣ ਇਹ ਠੀਕ ਹੋ ਗਿਆ ਇਹਨੂੰ ਵਿਚਾਰੇ ਨੂੰ ਆਪਾਂ ਆਜ਼ਾਦ ਕਰ ਦਾਂਗੇ, ਹਨਾ।
ਹਾਂ।
ਤੇ ਸਭ ਤੋਂ ਵੱਡਾ ਪੁੰਨ।
ਹਾਂ,
ਕਿੰਨਾ ਸੋਹਣਾ ਦੇਖ ਕਬੂਤਰ ਦੇ ਕਿੰਨਾ ਸੋਹਣਾ।
ਕਿੰਨਾ ਸੋਹਣਾ ਕਬੂਤਰ ਆ, ਸਹੀ ਗੱਲ ਆ।
ਹਾਂ, ਤੇ ਅੱਜ ਆਪਾਂ ਇਹਦਾ ਹੁਣ ਅੱਜ ਦੂਜਾ ਦਿਨ ਆ ਪੱਟੀ ਨੂੰ, ਪੱਟੀ ਇਹਦੇ ਕਰਦੇ ਆ।
ਹੂੰ। ਇਹ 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 ਹੁਣ ਹੀ ਮਤਲਬ ਜਿਵੇਂ ਪਰਸੋਂ ਆਪਣੇ ਕੋਲ ਆਇਆ, ਹੁਣੇ ਹੀ ਵਿਚਾਰੇ ਦੀ ਲੱਤ ਲੁੱਤ ਕਾਸੇ 'ਚ ਫਸੀ ਆ, ਤਾਰ ਜਾਂ ਕਾਸੇ 'ਚ ਹਨਾ।
ਇਹ ਮੈਂ ਤੇ ਪਰਸੋਂ ਜਦੋਂ ਆਇਆ, ਪਰਸੋਂ ਖੂਨ ਨਿਕਲਦਾ ਸੀਗਾ ਜਦੋਂ ਆ ਕੇ ਦਾਣੇ ਚੁਗਣ ਲੱਗ ਗਿਆ ਕੋਠੇ ਤੇ ਇਹ।
ਹਾਂ। ਅੱਛਾ।
ਤੇ ਮੈਂ ਹੁਣ ਕਿਤੇ ਨਾ ਜਾ ਕੇ ਇਹਨੂੰ ਫੜ ਲਿਆ ਤੇ ਖੂਨ ਨਿਕਲੀ ਜਾਂਦਾ ਸੀਗਾ।
ਹੂੰ।
ਉਦੋਂ ਹੀ ਫਟਾਫਟ ਮੈਂ ਮੈਡੀਕਲ ਤੇ ਗਿਆ, ਦਵਾਈਆਂ ਦਵਾਈਆਂ ਲਿਆਂਦੀਆਂ, ਦਵਾਈਆਂ ਦਵਾਈਆਂ ਲਾ ਕੇ ਤੇ ਇਹਨੂੰ ਫਿਰ ਵਿਚਾਰੇ ਦਾ ਇਲਾਜ ਸ਼ੁਰੂ ਕੀਤਾ।
ਠੀਕ ਆ। ਹਾਂ।
ਜ਼ਖਮ ਸੁੱਕ ਚੱਲਿਆ ਹੁਣ ਤਾਂ, ਦੋ ਦਿਨਾਂ 'ਚ ਭਰ ਗਿਆ ਜ਼ਖਮਾਂ ਦੇ।
ਦੋ ਦਿਨਾਂ 'ਚ ਹੀ ਭਰ ਗਿਆ, ਸਹੀ ਗੱਲ।
ਹਾਂ, ਪਹਿਲਾਂ ਤਾਂ ਜਮਾਂ ਹੀ ਸੀ, ਹੁਣ ਐਨ ਬੀਟਾਡੈਂਟ ਲਾ ਕੇ ਤੇ ਡੈਟੋਲ ਨਾਲ ਸਾਫ਼ ਕਰਕੇ ਫੇਰ ਹੁਣ ਇਹਨੂੰ ਆਏ ਵਧੀਆ ਖੁਰਾਕ ਖਰੂਕ ਇਹਨੂੰ ਬਦਾਮ ਬਦੂਮ ਹੋਰ ਛੋਲੇ ਛਾਲੇ ਜਿਹੜੇ ਉਹ ਰੋਜ਼ ਦਈਦੇ ਆ ਇਹਨੂੰ, ਮਤਲਬ ਜਿਹੜਾ ਛੇਤੀ ਵਿਚਾਰਾ ਠੀਕ ਹੋ ਜੇ, ਜਿੰਨੀ ਛੇਤੀ ਚੱਲਦੀ ਠੀਕ ਹੋ ਜੇ।
ਚੱਲ ਹੁਣ ਉਵੇਂ ਲੱਤ। ਹਾਂ। ਹੂੰ। ਆਹੋ ਬਈ, ਹੁਣ ਲੱਤ ਤਾਂ ਚੱਲ ਦੁਬਾਰਾ ਨਹੀਂ ਆ ਸਕਦੀ, ਵੀ ਇੰਨੇ ਕੁ ਵੀ ਜ਼ਖਮ ਸਹੀ ਹੋ ਜੂ, ਭਰ ਜੂ।
ਲੱਤ ਤਾਂ ਨਹੀਂ ਆ, ਚੱਲ ਆਪਦੀ ਵਿਚਾਰਾ ਕਿਰਿਆ ਸੁੱਧਣ ਜੋਗਾ ਹੋ ਜੇ।
ਹਾਂ,
ਹਾਂ, ਧੰਨ ਆ ਜਿਹੜਾ ਵਿਚਾਰਾ ਇੰਨਾ ਦੁੱਖ ਸਹੀ ਜਾਂਦਾ ਇਹ, ਤੇ ਨਹੀਂ ਮਾੜੀ ਸੱਟ ਵੱਜੇ ਤੇ ਬੰਦੇ ਦਾ ਕੀ ਹਾਲ ਹੋ ਜਾਂਦਾ।
ਸਹੀ ਗੱਲ ਆ। ਕੀ ਹਾਲ ਹੋ ਜਾਂਦਾ।
ਹਾਂ, ਮੈਂ ਤਾਂ ਕਹਿੰਦਾ ਹੁਣ ਆਪਾਂ ਜ਼ਖਮ ਸੁੱਕਾ ਰੱਖ ਦਈਏ ਦਵਾਈ ਲਾ ਕੇ, ਹਨਾ।
ਹਾਂ, ਹੀ ਛੱਡ ਗਏ ਨਾ,
ਫੇਰ ਉਹ ਮੁੜ ਕੇ ਰੂਰਾ ਉੱਤੇ ਫੰਬਾ ਰੱਖਦੇ ਆ, ਚੁੰਬੜ ਜਾਂਦੀ ਆ, ਹਨਾ।
ਉਹ ਚਿੰਬੜਿਆ ਨਹੀਂ। ਹੂੰ।
ਤੇ ਬਾਈ ਵੱਧ ਤੋਂ ਵੱਧ ਪੰਛੀਆਂ ਦੀ ਸੇਵਾ ਕਰੋ।
ਹਾਂ।
ਤੁਹਾਡੇ ਛੱਤ ਤੇ ਆਉਂਦੇ ਆ ਪੰਛੀ, ਉਹਨਾਂ ਨੂੰ ਪਾਣੀ ਪਿਆਓ, ਕੋਈ ਜ਼ਖਮੀ ਆਉਂਦਾ ਤਾਂ ਉਹਨਾਂ ਦੀ ਸੇਵਾ ਕਰੋ। ਸਭ ਤੋਂ ਵੱਡਾ ਵੀਰੇ ਪੁੰਨ ਇਹੀ ਹੈ ਜਿਹੜਾ ਜਾਨਵਰਾਂ ਦੀ, ਪੰਛੀਆਂ ਦੀ ਸੇਵਾ ਕਰਨੀ।
ਸਹੀ ਗੱਲ ਆ। ਸੇਵਾ, ਸੇਵਾ, ਸੇਵਾ।
ਊਂ ਤਾਂ ਆਪਾਂ ਤੋਂ ਦਾਨ ਪੁੰਨ ਨਹੀਂ ਹੁੰਦਾ, ਪਰ ਇਹੋ ਜਿਹਾ ਦਾਨ ਜੇ ਤੁਹਾਨੂੰ ਮਿਲਦਾ ਪੁੰਨ ਕਰਨ ਦਾ ਤੇ ਮਿਲਦਾ ਕੋਈ ਮੌਕਾ, ਤਾਂ ਉਹ ਬਈ ਹੱਥੋਂ ਨਾ ਗਵਾਓ, ਵੱਧ ਤੋਂ ਵੱਧ ਪੰਛੀਆਂ ਦੀ ਸੇਵਾ ਕਰੋ, ਇਹਨਾਂ ਦੀ ਸਾਂਭ ਸੰਭਾਲ ਕਰੋ, ਇਹਨਾਂ ਦੇ ਨਾਲ ਹੀ ਆਪਣੀ ਜ਼ਿੰਦਗੀ ਆ, ਪੰਛੀਆਂ ਦੇ ਨਾਲ ਹੀ।
ਹਾਂ। ਹੂੰ। ਸਹੀ ਗੱਲ।
ਧੰਨਵਾਦ ਵੀਰੇ, thank you.